ਸਭ ਤੋਂ ਵੱਡਾ ਜੰਮੂ ਦੇ ਵਿੱਚ ਬੀਟਲ ਦਾ ਫਾਰਮ ਮੈਂ ਖੋਲ੍ਹਣਾ ਵਾ।
ਠੀਕ ਹੈ।
15 ਦਿਨਾਂ ਦੇ ਅੰਦਰ ਅੰਦਰ।
15 ਦਿਨਾਂ ਚ?
ਹਾਂਜੀ, 15 ਦਿਨਾਂ ਦੇ ਅੰਦਰ ਅੰਦਰ ਪੂਰਾ ਯਾਨੀ ਕਿ ਫਾਰਮ ਕੰਪਲੀਟ ਹੋ ਗਿਆ।
ਖਰੀਦਦਾਰੀ ਸ਼ੁਰੂ ਹੈ ਫਿਰ?
ਖਰੀਦਦਾਰੀ ਪੂਰੀ। ਬਾਈ ਜੀ ਬਲਜੀਤ ਜੀ ਖੜੇ, ਪ੍ਰਧਾਨ ਗੋਟ ਫਾਰਮ ਆ।
ਹਾਂ।
ਬਾਈ ਸ਼ਿੰਦਾ ਜੀ ਖੜੇ, ਸਿੱਧਾ ਵਿੱਚ ਇਹਨਾਂ ਦਾ ਵੀ ਫਾਰਮ ਆ।
ਹਾਂ।
ਨਾਲ ਆਪਣੇ ਹੋਰ ਵੀ ਫਾਰਮ, ਕਈ ਫਾਰਮ ਆ ਯਾਨੀ ਕਿ ਮੇਰੇ ਪੰਜਾਬ ਦੇ ਵਿੱਚ, ਆਊਟ ਆਫ ਸਟੇਟਾਂ ਵਿੱਚ ਵੀ ਬਹੁਤ ਫਾਰਮ ਆ।
ਪੰਜਾਬ ਦੇ ਵਿੱਚ ਕਾਫੀ ਨੇ, ਹਾਂ।
ਹੁਣ ਬਾਈ ਜੀ ਕੋਲ ਆਇਆ ਪੱਠਾਂ ਦਾ ਆਰਡਰ ਆਇਆ, ਇਹਨਾਂ ਨੂੰ ਮੈਂ ਪੱਠਾਂ ਖਰੀਦ ਕੇ ਦੇਣੀਆਂ।
ਹੂੰ ਹੂੰ
ਦੋ ਚਾਰ ਪੱਠਾਂ ਪੰਜਾਂ ਦਾ ਇਹਨਾਂ ਨੂੰ ਆਰਡਰ ਆਇਆ।
ਹਾਂ।
ਹਰ ਇੱਕ ਬੰਦਾ ਆਪਦੇ ਆਪਦੇ ਫਾਰਮ ਦੇ ਵਿੱਚ ਬੈਠ ਕੇ ਉੱਥੇ ਸੇਲ ਪਰਚੇਜ ਦਾ ਕੰਮ ਚਾਲੂ ਕਰੇ। ਆ ਬਲਜੀਤ ਜੀ ਤੋਂ ਪੁੱਛੋ, ਇਹਨਾਂ ਨੂੰ ਪਹਿਲਾਂ ਬੱਕਰੀਆਂ ਪਵਾ ਕੇ ਦਿੱਤੀਆਂ ਜੀ, ਬੱਕਰੀਆਂ ਕਿੰਨੇ ਨਫੇ ਨੂੰ ਵਿਕੀਆਂ ਉਹ ਦੱਸਣਗੇ ਤੁਹਾਨੂੰ।
ਹੂੰ ਹਾਂ, ਯਾਨੀ ਕਿ ਮਾਲ ਬਕਾਇਆ ਵੀ ਹੈ।
ਹਾਂ, ਪੁੱਛ ਲਓ ਜੀ, ਤੁਹਾਡੇ ਸਾਹਮਣੇ ਆ।
ਹਾਂਜੀ ਹਾਂ, ਬਕਾਇਆ ਜਾਂ ਗੱਪੀ ਰੋੜੀ ਜਾਂਦੇ ਨੇ?
ਔਰ ਖੱਸੀ ਬੱਕਰੇ 10 ਬਾਈ।
ਨਹੀਂ ਜੀ, ਬਕਾਇਆ ਜੀ ਮਾਲ ਆਪਣਾ ਬਕਾਇਆ ਇਹਨਾਂ
ਨਹੀਂ ਨਹੀਂ, ਅੱਛਾ, ਵਿੱਚੋਂ ਕੱਢ ਆੜੀ।
ਹਾਂ।
ਨੇ, ਫਿਰ ਬੱਕਰੇ ਵੀ ਦਵਾਏ, ਉਹ ਵੀ ਬਕਾਏ ਆ।
ਹੂੰ ਅੱਛਾ, ਹੁਣ ਫੇਰ ਕੀ ਚੱਲ ਰਿਹਾ ਖਰੀਦਦਾਰੀ?
ਹਾਂਜੀ ਹਾਂਜੀ। ਹੁਣ ਬੱਕਰੀਆਂ ਲਵਾਂਗੇ ਜੀ।
ਅੱਛਾ, ਨਾ
ਹਾਂਜੀ ਹਾਂਜੀ, ਸੂਣ ਵਾਲੀਆਂ ਜਾਂ ਸੂਈਆਂ ਹੋਈਆਂ।
ਹੁਣ
ਵੀ ਨਾਲ ਬਾਈ ਸੇਲ ਪਰਚੇਜ ਬਹੁਤ ਜ਼ਰੂਰੀ ਹੈ।
ਸੇਲ ਪਰਚੇਜ ਇਹ ਵਧੀਆ ਕਰਵਾਉਂਦੇ ਆ ਜੀ।
ਠੀਕ ਹੈ। ਹਾਂਜੀ ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ
ਹਾਂਜੀ ਹਾਂਜੀ।
ਵਿੱਚੋਂ ਕੱਢ।
ILTI LANA TV ਦੇ ਉੱਤੇ। ਅੱਜ ਮੁੱਲਾਂਪੁਰ ਦਾਖਾ ਬੱਕਰੀਆਂ ਦੀ ਮੰਡੀ ਤੇ ਆਪਾਂ ਖੜੇ ਆਂਗੇ। ਬਾਈ ਰਿਆਸਤ ਖਾਨ ਜੀ ਆਪਣੇ ਕੋਲ ਮੌਜੂਦ ਨੇਗੇ। ਜਿਵੇਂ ਹੁਣ ਕੁਰਬਾਨੀ ਦਾ ਦੌਰ ਲੰਘ ਕੇ ਹਟਿਆ, ਕੁਰਬਾਨੀ ਲੱਗ ਚੁੱਕੀ ਹੈ, ਉਸ ਤੋਂ ਬਾਅਦ ਵੀ ਬਹੁਤ ਸਾਰੀ ਖਰੀਦਦਾਰੀ ਹੈ ਜਿਹੜੀ ਇਹਨਾਂ ਕੋਲੇ ਹੈਗੀ ਫਾਰਮਾਂ ਦੀ। ਗੱਲਬਾਤ ਕਰਦੇ ਆਂ ਵੀ ਕਿਹੜੇ ਕਿਹੜੇ ਫਾਰਮ ਅਟੈਂਡ ਕਰ ਰਹੇ ਨੇ, ਕੀ ਕੀ ਖਰੀਦਦੇ ਨੇ ਤੇ ਕੀ ਮੰਗ ਕਰਦੇ ਨੇਗੇ, ਵੀ ਕਿਵੇਂ ਚੱਲ ਰਹੇ ਨੇ ਇਹਨਾਂ ਦੇ ਜੋ ਫਾਰਮਰ ਨੇਗੇ ਨਾ। ਬਾਈ ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ, ਸਲਾਮ ਵਾਲੇਕਮ
ਸਤਿ ਸ਼੍ਰੀ ਅਕਾਲ, ਆਦਾਬ, ਅਸਲਾਮ ਵਾਲੇਕੁਮ। ਜਿਵੇਂ ਬਾਈ ਤਰਸੇਮ, ਪਹਿਲਾਂ ਤਾਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਇਲਤੀਲਾਨਾ ਚੈਨਲ ਦਾ, ਜਿਹੜਾ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚਾਉਂਦੇ ਆ।
ਜੀ।
ਨਵੇਂ ਨਵੇਂ ਫਾਰਮਾਂ ਦੀ ਵੀਡੀਓ ਬਣਾਉਣੀ, ਨਵੇਂ ਨਵੇਂ ਜਿਹੜੇ ਬੰਦਿਆਂ ਨੂੰ ਹਾਈਲਾਈਟ ਕਰਨਾ ਬਹੁਤ ਵੱਡੀ ਚੀਜ਼ ਹੁੰਦੀ ਆ।
ਜੀ।
ਦੂਸਰੀ ਗੱਲ ਆ, ਜਿਵੇਂ ਤੁਸੀਂ ਪੁੱਛਿਆ ਵੀ ਕਿਵੇਂ ਚੱਲ ਰਿਹਾ ਵਾ, ਮਤਲਬ ਹੁਣ ਬੱਕਰਿਆਂ ਦਾ ਤਾਂ ਬਿਲਕੁਲ ਖਤਮ ਹੋ ਗਿਆ, ਜਿਹੜੇ ਖੱਸੀ ਬੱਕਰੇ ਵਗੈਰਾ ਵਾ।
ਹੂੰ ਹੂੰ ਹੂੰ
ਹੁਣ ਨਾਲ ਨਾਲ ਜਿਹੜੇ ਵੀ ਤੁਹਾਡੇ ਚੈਨਲ ਦੇ ਜ਼ਰੀਏ ਗੱਲ ਕਹਿਣਾ ਚਾਹੁੰਦਾ ਵੀ ਨਾਲ ਨਾਲ ਛੋਟੇ ਬੱਚੇ ਪਾਓ ਜਿੰਨੇ ਹੋ ਸਕੇ।
ਠੀਕ ਹੈ।
ਛੋਟੇ ਬੱਚੇ ਪਾਲਣ ਨੂੰ ਲੋਕ ਲੈ ਕੇ ਜਾਂਦੇ ਆ।
ਉਹ ਕਿਉਂ?
ਉਹ ਐਂ ਆ, ਹੁਣ ਜਿਨ੍ਹਾਂ ਨੇ ਹੁਣ ਆਪਦੇ ਘਰ ਦੀ ਕੁਰਬਾਨੀ ਕਰ ਦਿੱਤੀ ਆ, ਉਹ ਅਗਲਾ ਬੱਚਾ ਪਾਲਣ ਨੂੰ ਅਗਲਾ ਲੈ ਜਾਂਦਾ।
ਠੀਕ ਹੈ, ਠੀਕ ਹੈ।
ਇੱਕ ਗੱਲ, ਦੂਸਰੀ ਗੱਲ ਹੈ, ਜੋ ਮੇਰੇ ਕੋਲ ਆਰਡਰ ਆ ਉਹ ਪਰਮਾਨੈਂਟ ਆਰਡਰ ਆ।
ਇਹ ਗੱਲ ਆਪਾਂ ਹੁਣੀ ਕਲੀਅਰ ਕਰ ਦਈਏ ਵੀ ਕੁਰਬਾਨੀ 'ਚ ਵਿਕਦਾ ਕੀ ਹੈਗਾ, ਰੰਗ ਕਿਹੜਾ ਵਿਕਦਾ, ਕੀ ਚੀਜ਼ ਹੁੰਦੀ ਆ?
ਰੰਗ ਜ਼ਿਆਦਾਤਰ ਜਿਹੜਾ ਮਲਟੀ ਕਲਰ ਹੁੰਦਾ ਵਾ, ਜਿਹਨੂੰ ਕਹਿੰਦੇ ਆ ਜਿਵੇਂ ਲਾਲ ਡੱਬਾ, ਕਾਲਾ ਡੱਬਾ, ਸ਼ੇਰਾ ਹੋ ਗਿਆ, ਰੰਗ ਬਰੰਗੇ, ਹਾਂ, ਉਹ ਇਹੋ ਜਿਹੇ ਕਲਰ ਯਾਨੀ ਮੰਨ ਕੇ ਚੱਲੋ ਵਿਕਦੇ ਆ।
ਮਲਟੀ ਕਲਰ, ਹਾਂ, ਵੀ ਰੰਗ ਬਰੰਗੇ ਲਾ ਲਓ। ਹੂੰ
ਹੁਣ ਮੇਰੇ ਕੋਲ ਜਿਵੇਂ ਤੁਸੀਂ ਪੁੱਛਿਆ ਆਰਡਰ ਆ ਜਿਹੜਾ, ਮੇਰੇ ਖੁਦ ਫਾਰਮ ਬਾਈ ਜੀ ਬਲਜੀਤ ਜੀ ਖੜੇ, ਪ੍ਰਧਾਨ ਗੋਟ ਫਾਰਮ ਆ।
ਹਾਂ
ਬਾਈ ਸ਼ਿੰਦਾ ਜੀ ਖੜੇ, ਸਿੱਧਾ ਵਿੱਚ ਇਹਨਾਂ ਦਾ ਵੀ ਫਾਰਮ ਆ।
ਹਾਂ।
ਨਾਲ ਆਪਣੇ ਹੋਰ ਵੀ ਫਾਰਮ, ਕਈ ਫਾਰਮ ਆ ਯਾਨੀ ਕਿ ਮੇਰੇ ਪੰਜਾਬ ਦੇ ਵਿੱਚ, ਆਊਟ ਆਫ ਸਟੇਟਾਂ ਵਿੱਚ ਵੀ ਬਹੁਤ ਫਾਰਮ ਆ।
ਪੰਜਾਬ ਦੇ ਵਿੱਚ ਕਾਫੀ ਨੇ, ਹਾਂ।
ਆਪਾਂ ਹਰੇਕ ਫਾਰਮ ਨੂੰ ਆਪਦੇ ਨਾਲ ਲੈ ਕੇ ਜੁੜਦੇ ਆ।
ਹੂੰ
ਹੁਣ ਬਾਈ ਜੀ ਕੋਲ ਆਇਆ ਪੱਠਾਂ ਦਾ ਆਰਡਰ ਆਇਆ, ਇਹਨਾਂ ਨੂੰ ਮੈਂ ਪੱਠਾਂ ਖਰੀਦ ਕੇ ਦੇਣੀਆਂ।
ਹੂੰ ਹੂੰ
ਦੋ ਚਾਰ ਪੱਠਾਂ ਪੰਜਾਂ ਦਾ ਇਹਨਾਂ ਨੂੰ ਆਰਡਰ ਆਇਆ।
ਹਾਂ,
ਹਰ ਇੱਕ ਬੰਦਾ ਆਪਦੇ ਆਪਦੇ ਫਾਰਮ ਦੇ ਵਿੱਚ ਬੈਠ ਕੇ ਉੱਥੇ ਸੇਲ ਪਰਚੇਜ ਦਾ ਕੰਮ ਚਾਲੂ ਕਰੇ।
ਠੀਕ ਹੈ।
ਇੱਕ ਰਾਜਸਥਾਨ ਆ ਜਿੱਥੇ ਐਡਾ ਵੱਡੇ ਡੰਪ ਬਣੇ ਹੋਏ ਆ।
ਹੂੰ
ਆਪਣੇ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਬਹੁਤ ਘੱਟ ਬੰਦੇ ਜਿਹੜੇ ਬਾਹਰ ਵਿਦੇਸ਼ਾਂ, ਮਤਲਬ ਆਊਟ ਆਫ ਸਟੇਟਾਂ ਦੇ ਵਿੱਚ ਮਾਲ ਪਹੁੰਚਾਉਂਦੇ ਆ।
ਠੀਕ ਹੈ।
ਆਪਾਂ ਹਰੇਕ ਬੰਦਾ ਇਹ ਕੋਸ਼ਿਸ਼ ਕਰੇ ਜਿਹੜੀ ਪੰਜਾਬ ਦੀ ਬੀਟਲ ਬਰੀਡ ਆ ਜਿਹੜੀ, ਉਹਨੂੰ ਆਪਾਂ ਆਪਣੀ ਪੂਰੀ ਇੰਡੀਆ ਦੇ ਵਿੱਚ ਫੇਮਸ ਆ, ਉਹਨੂੰ ਸੰਭਾਲੋ ਪਹਿਲੇ ਨੰਬਰ ਤੇ, ਔਰ ਸੰਭਾਲ ਕੇ ਉਹਦੀ ਕਦਰ ਪਾਓ।
ਹੂੰ
ਹੁਣ ਜਿਵੇਂ ਆਹ ਪੱਠਾਂ ਵਾ, ਘੱਟੋ ਘੱਟ ਮੇਰੇ ਕੋਲ ਪਠਾਨਕੋਟ ਦਾ ਹੁਣ ਨਵਾਂ ਫਾਰਮ ਖੋਲ੍ਹਣਾ, ਉਹ ਵੀ ਥੋੜ੍ਹੇ ਸਮੇਂ ਦੇ ਵਿੱਚ ਤੁਹਾਨੂੰ ਮੈਂ ਉੱਥੇ ਲੈ ਕੇ ਚੱਲੂੰਗਾ 10-15 ਦਿਨਾਂ ਦੇ ਅੰਦਰ ਅੰਦਰ।
ਠੀਕ ਹੈ।
ਇੱਕ ਜੰਮੂ ਦੇ ਵਿੱਚ ਵਿਜੇ ਬਾਈ ਆ, ਸਭ ਤੋਂ ਵੱਡਾ ਜੰਮੂ ਦੇ ਵਿੱਚ ਬੀਟਲ ਦਾ ਫਾਰਮ ਮੈਂ ਖੋਲ੍ਹਣਾ ਵਾ।
ਠੀਕ ਹੈ।
15 ਦਿਨਾਂ ਦੇ ਅੰਦਰ ਅੰਦਰ।
15 ਦਿਨਾਂ ਚ?
ਹਾਂਜੀ, 15 ਦਿਨਾਂ ਦੇ ਅੰਦਰ ਅੰਦਰ ਪੂਰਾ ਯਾਨੀ ਕਿ ਫਾਰਮ ਕੰਪਲੀਟ ਹੋ ਗਿਆ।
ਖਰੀਦਦਾਰੀ ਸ਼ੁਰੂ ਹੈ ਫਿਰ?
ਖਰੀਦਦਾਰੀ ਪੂਰੀ ਸ਼ੁਰੂ ਆ। ਆਹ ਪਠਾਨਕੋਟ ਵਾਲੇ ਜਿੰਨੇ ਆਪਣੇ ਹੁੰਦੇ ਉਹਨਾਂ ਦਾ ਬਾਕੀ ਬੱਕਰੀਆਂ ਦੇ ਦਿੱਤੀਆਂ ਮੈਂ ਆਪਦੇ ਫਾਰਮ ਦੇ ਵਿੱਚੋਂ। 5 ਪੱਠਾਂ ਦੇਣੀਆਂ ਉਹਨਾਂ ਨੂੰ, ਪੱਠਾਂ ਵੀ ਪੂਰੀਆਂ ਟੌਪ ਕੁਆਲਿਟੀ ਦੇ ਵਿੱਚੋਂ ਕੱਢ ਕੇ ਦੇ ਰਿਹਾ ਮੈਂ। ਮਤਲਬ ਹਰੇਕ ਫਾਰਮ ਵਾਲੇ ਨੂੰ ਆਪਦੇ ਨਾਲ ਲੈ ਕੇ ਚੱਲੋ। ਜ਼ਿਆਦਾਤਰ ਫਾਰਮ ਦੇ ਕੰਮ ਬਹੁਤ ਵਧੀਆ ਔਰ ਪੂਰਾ ਵਧੀਆ ਨਫੇ ਵਾਲਾ ਕੰਮ ਆ ਬੱਕਰੀਆਂ ਦਾ, 101% ਜਿਹਨੂੰ ਕਹਿੰਦੇ ਮੋਹਰ ਲਾ ਕੇ।
ਤੁਸੀਂ ਕਹਿੰਦੇ ਹੋ ਵੀ ਆਪਾਂ ਫਾਰਮਰਾਂ ਨੂੰ ਮਾਲ ਦਿੰਦੇ ਆਂਗੇ, ਖਰੀਦ ਕੇ ਦਿੰਦੇ ਆ, ਤੁਸੀਂ ਉਹਨਾਂ ਤੋਂ ਕੀ ਲੈਂਦੇ ਹੋਗੇ ਫਿਰ?
ਹਾਂਜੀ, ਮੈਂ ਤੁਹਾਨੂੰ ਦੱਸਦਾ ਜੀ, ਫਾਰਮ ਵਾਲੇ ਤੋਂ ਵਿਕਾਉਣਾ ਕੰਮ ਵੀ ਕਿਹਦਾ ਵਾ, ਆਰਡਰ ਦੇਣਾ ਵੀ ਕੰਮ ਵੀ ਕਿਹਦਾ ਵਾ, ਉਹ ਸਾਰੀ ਬੈਠ ਕੇ ਹੁੰਦੀ ਹੈ ਡਿਸਕਸ ਜੀ।
ਹਾਂ, ਤੁਹਾਡਾ। ਠੀਕ ਹੈ,
ਜੇ ਆਪਾਂ ਹੁਣ ਇੱਕ ਇੱਕ ਬੰਦੇ ਨੂੰ ਸਮਝ, ਅਗਲਾ ਫਿਰ ਗਾਂਹ ਦੀ ਗਾਂਹ ਕੁਐਸਚਨ ਚੋਂ ਕੁਐਸਚਨ ਨਿਕਲਦੇ ਰਹਿਣਗੇ।
ਠੀਕ ਹੈ,
ਪਹਿਲਾਂ ਅਗਲੇ ਨੂੰ ਕਹੋ ਫਾਰਮ ਜਿਹਨੇ ਨਵਾਂ ਕਰਨਾ ਆਪਣੇ ਕੋਲ ਆਓ, ਉਹਨੂੰ ਸਮਝ ਕੇ ਜਾਓ।
ਫੇਰ ਨਹੀਂ।
ਅਗਰ ਤੁਹਾਨੂੰ ਗੱਲ ਜੱਚਦੀ ਹੈ ਤਾਂ ਫਾਰਮ ਜੋੜ ਕੇ ਕਰੋ।
ਠੀਕ।
ਹੁਣ ਇਸ ਵਕਤ ਹਕੀਕਤ ਬਿਆਨ ਕਰਦੇ ਆ, ਚੰਗੇ ਚੰਗੇ ਬੱਕਰੇ ਲੋਕ ਖਿੱਚੀ ਫਿਰ ਰਹੇ ਆ, ਕੀ ਆ ਉਹਨਾਂ ਨੂੰ ਸਹੀ ਉਹ ਦਿਸ਼ਾ ਨਹੀਂ ਮਿਲ ਰਹੀ।
ਠੀਕ ਹੈ।
ਹੁਣ ਆਹ ਫਾਰਮ ਬਾਈ ਆਪਣੇ ਨਾਲ ਜੁੜੇ ਆ, ਆ ਬਲਜੀਤ ਜੀ ਤੋਂ ਪੁੱਛੋ, ਇਹਨਾਂ ਨੂੰ ਪਹਿਲਾਂ ਬੱਕਰੀਆਂ ਪਵਾ ਕੇ ਦਿੱਤੀਆਂ ਜੀ, ਬੱਕਰੀਆਂ ਕਿੰਨੇ ਨਫੇ ਨੂੰ ਵਿਕੀਆਂ ਉਹ ਦੱਸਣਗੇ ਤੁਹਾਨੂੰ।
ਹਾਂ, ਯਾਨੀ ਕਿ ਮਾਲ ਬਕਾਇਆ ਵੀ ਹੈ।
ਹਾਂ, ਪੁੱਛ ਲਓ ਜੀ, ਤੁਹਾਡੇ ਸਾਹਮਣੇ ਆ।
ਹਾਂਜੀ ਹਾਂ, ਬਕਾਇਆ ਜਾਂ ਗੱਪੀ ਰੋੜੀ ਜਾਂਦੇ ਨੇ?
ਔਰ ਖੱਸੀ ਬੱਕਰੇ 10 ਬਾਈ।
ਨਹੀਂ ਜੀ, ਬਕਾਇਆ ਜੀ ਮਾਲ ਆਪਣਾ ਬਕਾਇਆ ਇਹਨਾਂ ਨੇ,
ਨਹੀਂ ਨਹੀਂ, ਅੱਛਾ ਵਿੱਚੋਂ ਕੱਢ ਆੜੀ।
ਹਾਂ।
ਫਿਰ ਬੱਕਰੇ ਵੀ ਦਵਾਏ, ਉਹ ਵੀ ਬਕਾਏ ਆ।
ਅੱਛਾ, ਹੁਣ ਫੇਰ ਕੀ ਚੱਲ ਰਿਹਾ ਖਰੀਦਦਾਰੀ?
ਹਾਂਜੀ ਹਾਂਜੀ। ਹੁਣ ਬੱਕਰੀਆਂ ਲਵਾਂਗੇ ਜੀ।
ਅੱਛਾ, ਨਾ
ਹਾਂਜੀ ਹਾਂਜੀ, ਸੂਣ ਵਾਲੀਆਂ ਜਾਂ ਸੂਈਆਂ ਹੋਈਆਂ।
ਹੁਣ
ਵੀ ਨਾਲ ਬਾਈ ਸੇਲ ਪਰਚੇਜ ਬਹੁਤ ਜ਼ਰੂਰੀ ਹੈ।
ਸੇਲ ਪਰਚੇਜ ਇਹ ਵਧੀਆ ਕਰਵਾਉਂਦੇ ਆ ਜੀ।
ਠੀਕ ਹੈ ਬਾਈ, ਇਹ
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਮੈਂ ਚ ਆਪਦੇ ਕੋਲ ਹੁਣ ਮੇਰੇ ਕੋਲ ਘੱਟੋ ਘੱਟ ਦੇਖੋ ਜੁਨੇਦ ਬਾਈ ਮੈਂ ਦੇਣੇ ਆ ਆਪਣੇ ਕੋਲ ਆ 2 ਬੱਕਰੇ ਦੇਣੇ ਆ ਗੁਜਰਾਤ ਦੇ ਵਿੱਚ, ਅਸ਼ੋਕ ਬਾਈ 4 ਪੱਠਾਂ, ਇੱਕ ਬੱਕਰੀ ਜੰਮੂ ਦੇ ਵਿੱਚ ਦੇਣੀਆਂ, 5 ਪੱਠਾਂ ਦੇਣੀਆਂ ਵਾ, ਔਰ 5 ਪੱਠਾਂ ਇੱਥੇ ਆਪਣੇ ਪਠਾਨਕੋਟ ਦੇਣੀਆਂ ਵਾ, ਔਰ ਗੁਜਰਾਤ ਦੇ ਵਿੱਚ ਦੇਣੇ ਆ, ਰਾਜਸਥਾਨ ਦੇ ਵਿੱਚ ਮਾਲ ਦੇਣਾ, MLA ਸਾਹਿਬ ਨੂੰ ਲੈ ਕੇ ਦੇਣਾ ਬਰਬਰਾ ਬੱਕਰਾ।
ਚੀਜ਼। ਹੂੰ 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 ਇਹ ਤਾਂ ਫਿਰ ਐਂ ਮੰਨ ਕੇ ਚਲੋ ਵੀ ਉਹ ਇਹ ਗੱਲ ਹੀ ਨਹੀਂ ਜਿੱਥੇ ਮਾਲ ਹੀ ਨਹੀਂ ਦੇਣਾ।
ਹਾਂ, ਆਲ ਇੰਡੀਆ ਦੇ ਵਿੱਚ ਆਪਣਾ ਮਾਲ ਚੱਲਦਾ ਰਹਿੰਦਾ।
ਠੀਕ ਹੈ, ਦਿਖਾਓਗੇ ਮਾੜਾ ਜਿਹਾ ਕੀ ਖਰੀਦਿਆ ਅੱਜ?
ਆਹ ਦੇਖੋ, ਤੁਸੀਂ ਆਪ ਦੇਖ ਸਕਦੇ ਆ, ਆਹ ਜਿਹੜੀਆਂ ਪਠਾਨਕੋਟ ਮੈਂ ਪੱਠਾਂ ਭੇਜ ਰਿਹਾ ਵਾਂ, ਆਹ ਦੇਖੋ ਸਾਰਿਆਂ ਨਾਲੋਂ ਵੱਡੀ ਗੱਲ ਆ, ਦੇਖੋ ਪੱਠ ਚਾਹੇ ਛੋਟੀ ਆ, ਆਹ ਦੇਖੋ ਹੁਣ ਆਹ ਪੱਠ ਹੈ ਛੋਟੀ ਆ, ਪਰ ਇੱਕ ਟਾਈਮ ਜਦੋਂ ਬਣੂਗੀ ਪਤਾ ਲੱਗੂਗਾ ਜੀ।
ਹਾਂ ਹਾਂ। ਹੂੰ ਹੂੰ ਹੂੰ
ਬਦਾਮੀ ਸਿੰਗੀ ਆ, ਲੰਮੇ ਕੰਨ ਆ।
ਠੀਕ ਹੈ।
ਇਹ 5 ਪੱਠਾਂ ਉਹਨਾਂ ਨੂੰ ਕੇਰਾਂ ਪਾ ਕੇ ਦੇਣੀਆਂ, ਬਿਲਕੁਲ ਵਾਜਿਬ ਰੇਟ।
ਚੀਜ਼ ਚਾਹੇ ਛੋਟੀ ਆ, ਸਹੀ ਗੱਲ ਆ।
ਰੇਟ ਵੀ ਦੱਸ ਸਕਦਾ ਮੈਂ ਕੀ ਪਾ ਕੇ, ਮੈਂ ਖੁੱਲੀ ਗੱਲ ਕਰਦਾ ਨਾ। ਆਹ ਪੱਠਾ ਦੇਖੋ ਇੱਧਰ ਆਉਣ ਸਾਰੀ, ਆਹ ਪੱਠ ਮੈਂ ਖਰੀਦੀ, ਆਹ ਪੱਠ ਇਹ ਵੀ ਪਠਾਨਕੋਟ ਜਾ ਰਹੀ ਹੈ ਜੀ।
ਹਾਂ, ਆ ਲਿਖੋ ਬਈ, ਯਾਨੀ ਕਿ ਮਾਲ ਹੈ ਜਿਹੜਾ ਰਿਆਸਤ ਖਾਨ ਮਾਲ ਬਹੁਤ ਸਾਫ਼ ਤੇ ਵਧੀਆ ਖਰੀਦ ਕੇ ਦਿੰਦਾ, ਇਹ ਗੱਲ ਦੀ ਗਾਰੰਟੀ ਹੈ ਬੰਦੇ ਦੀ।
ਹਾਂ, ਹੁਣ 10-10 ਹਜ਼ਾਰ ਦੇ ਸਭ ਤੋਂ ਵੱਧ ਪੰਜਾਬ ਦੇ ਵਿੱਚ ਆਪਣੀ ਖਰੀਦਦਾਰੀ ਹੁੰਦੀ ਹੈ, ਸਭ ਤੋਂ ਵੱਧ ਪੰਜਾਬ ਦੇ ਵਿੱਚ ਆਊਟ ਆਫ ਸਟੇਟਾਂ ਦੇ ਵਿੱਚ ਮੇਰਾ ਮਾਲ ਜਾਂਦਾ।
ਐ ਨਹੀਂ ਹੈਗਾ ਵੀ। ਹਾਂ
ਉਹ ਕਿਉਂ ਜਾਂਦਾ?
ਹਾਂ।
ਆਪਾਂ ਆਪਣਾ ਰੇਟ ਹੁੰਦਾ ਵਾਜਿਬ ਤਰਸੇਮ ਜੀ, ਵਾਜਿਬ ਰੇਟ ਦੇ ਵਿੱਚ ਆਪਾਂ ਜਿਹਨੂੰ ਮਰਜ਼ੀ ਮਾਲ ਵਾਜਿਬ ਰੇਟ ਲਓ, ਵਾਜਿਬ ਰੇਟ ਦਿਓ।
ਹੂੰ ਹੂੰ
ਅੱਜ ਕੱਲ੍ਹ ਪਤਾ ਹੀ ਨਹੀਂ ਆਪਾਂ ਨੂੰ ਬੱਕਰੀ ਦਾ ਕੀ ਰੇਟ ਆ।
ਇੱਥੋਂ ਖਰੀਦ ਕੇ ਜੋਰੇ ਵੀ ਵਿਕੇ ਕੁਛ ਵਿੱਚ।
ਇੱਥੋਂ ਹਾਲ ਦੀ ਘੜੀ ਇੱਕ ਦੀ ਇੱਕ ਪਾਠੀ ਲੈ ਗਿਆ, ਜ਼ਿਆਦਾਤਰ ਮੇਰਾ ਹੈਗਾ ਆਰਡਰ ਦਾ, ਬਹੁਤ ਮੰਗ ਰਹੇ।
ਠੀਕ ਹੈ। ਕੀ ਨੇਗੇ, ਕਿਹੜੇ ਕਿਹੜੇ ਦੰਦ ਦੇ ਬੱਕਰਿਆਂ ਦੀ ਖਰੀਦਦਾਰੀ ਕਰ ਰਹੇ ਹੋ ਫਿਰ?
ਇਹ ਆ ਦੋ ਦੰਦ, ਇਹ ਦੋ ਦੰਦ ਬੱਕਰਾ, ਇਹ ਜਾ ਰਿਹਾ ਵਾ ਆਪਣੇ ਜੁਨੇਦ ਬਾਈ ਕੋਲ।
ਹੂੰ ਠੀਕ ਹੈ ਜੀ।
ਮਹਾਰਾਸ਼ਟਰ ਤੋਂ ਅੱਗੇ ਆ ਇਹ। ਆ ਦੇਖੋ, ਗੁਜਰਾਤ ਦੇ ਏਰੀਆ ਦੇ ਵਿੱਚ ਪੈਂਦਾ, ਬਾਰਡਰ ਤੇ।
ਕੀ ਬਾਤ ਹੈ। ਲੈ ਜਾਨੀ ਖਰੀਦਦਾਰੀ ਤੁਹਾਡੀ ਕਾਫੀ ਹੈਗੀ ਆ।
ਹਾਂ ਜੀ, ਪੂਰੀ ਜ਼ਬਰਦਸਤ ਆ, ਯਾਨੀ ਕਿ ਮਾਸ਼ਾਅੱਲਾ ਜਿਵੇਂ ਫਾਰਮ ਕੋਈ ਵੀ ਆਪਣੇ ਨਾਲ, ਬਲਜੀਤ ਬਾਈ, ਜਿਵੇਂ ਆਪਣਾ ਕੋਈ ਵੀ ਬੰਦਾ ਫਾਰਮ ਆਪਣੇ ਨਾਲ ਜੁੜਿਆ ਵਾ, ਉਹਨਾਂ ਕੋਲ ਖੁਦ ਆਰਡਰ ਆ।
ਹਾਂ ਹਾਂ,
ਹੁਣ ਬਲਜੀਤ ਬਾਈ ਨੇ ਖੁਦ 10 ਬੱਕਰੀਆਂ ਕਿਸੇ ਨੂੰ ਲੈ ਕੇ ਦੇਣੀਆਂ।
ਠੀਕ ਹੈ ਜੀ।
ਹਾਂਜੀ
ਇਹ ਕੀ ਕਿਹਾ, ਕੀ ਰੀਜਨ ਆ? ਇਹਨਾਂ ਨੇ ਉਹ 10 ਪੱਠਾਂ ਦੇ ਇਹਨਾਂ ਕੋਲ ਆਰਡਰ ਆ।
ਹਾਂ,
ਹੁਣ ਆਰਡਰ ਮੇਰੇ ਜਿਹੜੇ ਮੇਰੇ ਕੋਲ ਤਾਂ ਆਰਡਰ ਹੋਣੇ, ਜਿਹੜੇ ਮੇਰੇ ਨਾਲ ਫਾਰਮ ਵਾਲੇ ਜੁੜੇ ਉਹਨਾਂ ਕੋਲ ਆਰਡਰ ਚੱਕੀ ਫਿਰਦੇ ਆ।
ਉਹਨਾਂ ਕੋਲੇ ਵੀ ਆਰਡਰ ਹੈ।
ਹਾਂਜੀ,
ਉਹ ਪਤਾ ਕਿਉਂ ਆ? ਰੀਜਨ ਕੀ ਹੈ? ਸ਼ਰਤ ਆ ਉਹਦੀ। ਸ਼ਰਤ ਇਹ ਆ ਕਿ ਪਹਿਲੇ ਨੰਬਰ ਤੇ ਆਪਾਂ ਕੰਮ ਨਹੀਂ ਉਹ ਕਰਨਾ। ਜੇ ਕਿਸੇ ਨੂੰ ਕੰਮ ਖਰਾਬ, ਮਤਲਬ ਆਪਾਂ ਗੱਭਣ ਬੱਕਰੀ ਦੇ ਦਈਏ, ਉੱਥੇ ਜਾ ਕੇ ਫੰਡਰ ਨਿਕਲਦੀ, ਧੋਖਾ ਹੁੰਦਾ।
ਹੂੰ
ਕਿਸੇ ਬੰਦੇ ਨਾਲ ਫਰਾਡ ਨਹੀਂ ਕਰਨਾ, ਸਾਫ ਸੁਥਰਾ ਕੰਮ ਕਰਨਾ, ਬਿਲਕੁਲ ਵਾਜਿਬ ਰੇਟ ਦੇਣਾ।
ਹੂੰ ਹੂੰ
ਫਾਰਮ ਤੇ ਆਓ, ਆਓ ਭਗਤ ਫੁੱਲ ਹੋਊ, ਗੱਲ ਸੁਣੀ ਜਾਓ, ਗੱਲ ਸਮਝੀ ਜਾਓ, ਗੱਲ ਸਮਝਾਈ ਜਾਓ, ਤਾਂ ਜਾ ਕੇ ਫਾਰਮ ਆਪ ਬੰਦੇ ਨੂੰ ਕਰਨਾ।
ਹੂੰ, ਸਮਝਾਈਓ, ਸਹੀ ਗੱਲ।
ਆ ਬਾਈ ਜੀ ਦੇ ਫਾਰਮ ਤੇ ਘੱਟੋ ਘੱਟ ਪੁੱਛੋ ਕਿੰਨੇ ਬੰਦੇ ਵਿਜ਼ਿਟ ਕੀਤੇ।
ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਜਾਨਵਰ ਰੱਖਿਆ ਨੂੰ ਫਿਰ?
ਆਪਾਂ ਨੂੰ 3-4 ਮਹੀਨੇ ਹੋ ਗਏ।
3-4 ਮਹੀਨਿਆਂ 'ਚ ਫਿਰ ਨਫਾ ਦਵਾਇਆ ਗਾ?
ਹਾਂਜੀ ਹਾਂਜੀ, ਪੂਰਾ ਜੀ।
ਪੱਲਿਓਂ ਤਾਂ ਨਹੀਂ ਪਵਾਇਆ ਰੁਪਈਏ?
ਨਹੀਂ ਜੀ, ਨਹੀਂ ਨਹੀਂ।
ਠੀਕ ਹੈ, ਇਹ ਗੱਲ ਹੁੰਦੀ ਨਾ ਮੇਨ ਤਾਂ ਕਿ ਵੀ ਕੀ ਸਲਾਹ ਕਰਦੇ ਹੋ, ਕਿੰਨੇ ਕੁ ਨਗ ਲੈ ਕੇ ਰੱਖਣੇ ਨੇ ਵੀ ਕੋਈ ਘਾਟਾ ਹੀ ਨਾ ਹੋਵੇ?
ਹਾਂਜੀ, ਨਹੀਂ, ਨਫਾ ਦਵਾਇਆ ਵਾ। ਨਗ ਲਵਾਂਗੇ ਜੀ, 100 ਤੱਕ ਕਰਾਂਗੇ।
100 ਤਾਂ ਹੈਗੀ ਸਲਾਹ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, 100 ਨਗਾਂ ਦੀ ਗੱਲ।
ਜੇ ਅਗਰ ਅਗਲੇ ਨੂੰ ਮੂਹਰੇ ਕੁਛ ਦਿਖੂਗਾ। ਹੁਣ ਮੈਂ ਤੇ ਬਾਈ ਬਲਜੀਤ ਜੀ ਗੱਲਾਂ ਕਰ ਰਹੀ, ਮੈਂ ਕਿਹਾ ਯਾਰ ਇੰਨਾ ਕੰਮ ਖਰਾਬ ਹੋ ਗਿਆ ਆ, ਜਿਹੜੇ 80-85% ਬੰਦੇ ਉਹ ਮਾਲ ਵੇਚਣ ਦੇ ਉਹਨਾਂ ਨੂੰ ਰਾਹ ਨਹੀਂ ਮਿਲ ਰਿਹਾ।
ਹਾਂ। ਹੂੰ
ਉਹ ਇੰਨੇ ਟਾਈਮ ਨੂੰ ਬਾਈ ਜੀ ਆਪਣੇ ਕੋਲ ਬੰਦਾ ਆ ਗਿਆ, ਕਹਿੰਦਾ 30 ਬੱਕਰੀਆਂ ਵੇਚਣੀਆਂ, ਹੁਣ 30 ਲਈਆਂ, ਉਹ ਕਿੰਨੇ ਮਨ ਦੁਖੀ ਨਾਲ ਉਹ ਕੰਮ ਨੂੰ ਛੱਡ ਰਿਹਾ ਵਾ।
ਹਾਂ, ਠੀਕ ਹੈ, ਰਾਹ ਨਹੀਂ ਮਿਲ।
ਕਿਉਂ? ਉਹਨੂੰ ਰਾਹ ਨਹੀਂ ਮਿਲਿਆ। ਇੱਕ ਤਾਂ ਖਰੀਦਣ ਦੇ ਟਾਈਮ ਵਿੱਚ ਗੜਬੜੀ ਕਰ ਗਿਆ, ਉਹ ਤੋਂ ਬਾਅਦ ਸਹੀ ਬੰਦੇ ਨਾਲ ਆਪਾਂ ਜੁੜੇ ਨਹੀਂ।
ਹਾਂ।
ਇਹ ਐ ਨਹੀਂ ਹੈਗਾ ਕਿ ਐਵੇਂ ਲੱਖ 2 ਲੱਖ ਰੁਪਏ ਜੇਬ ਚ ਪਾ ਕੇ ਮੰਡੀ ਚਲੇ ਗਏ, ਉੱਥੇ ਜਿਹੜੀ ਮਰਜ਼ੀ ਪੱਠ ਆ ਗਈ।
ਹੂੰ
ਸਾਡੇ ਨਾਲ ਰਾਏ ਸਲਾਹ ਕਰੋ, ਅਸੀਂ ਕਿਹੜਾ ਪੈਸੇ ਲੈਣੇ ਕਿਸੇ ਤੋਂ?
ਹੂੰ, ਠੀਕ ਹੈ।
ਮਾੜੀ ਰਾਏ ਸਲਾਹ ਦਾ ਤਾਂ ਕੋਈ ਪੈਸਾ ਬਾਈ ਜੀ।
ਇੱਥੇ ਜੇ ਕੋਈ ਆਏ ਮਦਦ ਕਹੇ ਵੀ ਕਰ ਦੋ ਯਾਰ,
ਮੁੱਲਾਂਪੁਰ ਦੀ ਮੰਡੀ ਦੇ ਵਿੱਚ ਫੁੱਲ ਮਦਦ ਕਰੀ ਦੀ ਆ। ਹੁਣ ਇੱਕ ਦੋ ਪਸ਼ੂ ਦਵਾ ਕੇ ਦਿੱਤੇ ਜੀ, 500 ਰੁਪਏ ਲੈ ਲਓ ਜੀ, 1000 ਲੈ ਲਓ, ਨਹੀਂ ਲਈਦੇ ਜੀ।
ਕਰੀ ਦੀ ਹੈ। ਠੀਕ ਹੈ।
ਹਾਂ, ਪਹਿਲਾਂ ਗੱਲ ਕੀਤੀ, ਬਾਹਰਲੀਆਂ ਪਾਰਟੀਆਂ ਨੂੰ ਕਿਹਾ ਹੋਇਆ ਵੀ 1000 ਰੁਪਏ ਨਗਦ ਲੈਣਾ ਹੀ ਲੈਣਾ, ਚਾਹੇ 5 ਨਗ ਲਓ ਚਾਹੇ 10।
ਹਾਂ, ਚਾਹੇ 10 ਲੈ।
ਮਤਲਬ ਇੱਥੋਂ ਵਾਲੇ ਜਿਹੜੇ ਬੰਦੇ ਪੰਜਾਬ ਦੇ ਆ, ਅਗਰ ਮੇਰੇ ਕੋਲ ਆ ਕੇ ਕੋਈ ਕਹਿਣਾ ਇੱਕ ਬੱਕਰੀ ਖਰੀਦ ਕੇ, ਦੋ ਖਰੀਦ ਕੇ, ਕੋਈ ਪੈਸਾ ਨਹੀਂ, ਕਿਸੇ ਨੂੰ ਕੋਈ ਪੈਸਾ ਨਹੀਂ।
ਹੂੰ, ਕਿਆ ਬਾਤ ਹੈ। ਲਈ ਬਹੁਤ ਸਾਰੀ ਗੱਲਬਾਤ ਕੀਤੀ ਹੈ। ਬਾਕੀ ਵੀਡੀਓ ਆਪਾਂ ਇਹਨਾਂ ਦੀਆਂ ਲੈ ਕੇ ਆਉਂਦੇ ਰਹਿੰਦੇ ਆਂਗੇ। ਨਵੀਂ ਤੋਂ ਨਵੀਂ ਗੱਲ ਆਪਾਂ ਨੂੰ ਸਿੱਖਣ ਨੂੰ ਮਿਲਦੀ ਹੈ, ਨਵੀਂ ਤੋਂ ਨਵੀਂ ਗੱਲ ਇਹ ਤਜਰਬੇ ਦੇ ਵਿੱਚ ਆਪਾਂ ਨੂੰ ਸਾਂਝੀ ਵੀ ਕਰਦੇ ਰਹਿੰਦੇ ਨੇ। ਹੁਣ ਵੀ ਇਹਨਾਂ ਨੇ ਦੱਸ ਹੀ ਦਿੱਤਾ ਵੀ ਆਪਣੇ ਕਾਫੀ ਸਾਰੇ ਫਾਰਮ ਜੰਮੂ ਤੇ ਉਹ ਲੈ ਕੇ ਮਹਾਰਾਸ਼ਟਰ ਦੇ ਵਿੱਚ ਹੈਗੇ ਨੇਗੇ।
ਹੁਣ ਬਠਿੰਡੇ ਦੇ ਵਿੱਚ ਮਾਸਟਰ ਜੀ ਦਾ ਆਪਾਂ, ਹਾਂ, ਬਠਿੰਡੇ ਦੇ ਮਾਸਟਰ ਜੀ ਦਾ ਫਾਰਮ ਖੋਲਿਆ ਔਰ ਫੋਨ ਆਇਆ ਜੀ, ਖਾਨ ਸਾਹਿਬ 10 7 ਪੱਠਾਂ ਭੇਜੋ, 3 ਬੱਕਰੇ।
ਹਾਂ ਹਾਂ, 3 ਬੱਕਰੇ।
ਚਲੋ ਤੁਰੰਤ ਮੈਂ 6 ਪੱਠਾਂ, ਹਾਂ 6 ਪੱਠਾਂ ਔਰ 3 ਬੱਕਰੇ, 9 ਨਗ ਹੀ ਭੇਜਿਆ, ਇੱਕ ਘੱਟ ਹੀ ਭੇਜਿਆ, ਪੂਰਾ ਨਹੀਂ ਹੋਇਆ।
ਹਾਂ, ਠੀਕ ਹੈ।
ਮਤਲਬ ਉੱਥੇ ਵੀ ਘੱਟੋ ਘੱਟ ਉਹਨਾਂ ਨੇ ਆਪਦਾ ਸੇਲ ਪਰਚੇਜ ਕੰਮ ਚਾਲੂ ਕਰ ਦਿੱਤਾ ਮਾਸਟਰ ਜੀ। ਔਰ ਦੇਣਾ ਕੀ ਹੈ ਬਾਜੀ ਬਿਲਕੁਲ। ਉਹ ਕਹਿੰਦੇ ਖਾਨ ਸਾਹਿਬ ਪੱਠ ਆਏ ਆ 12 ਦੀ ਵੀ ਉਹ।
ਹਾਂ
ਮੈਂ ਕਿਹਾ ਮਾਸਟਰ ਜੀ ਜਿਹੜੀ ਆਪਾਂ 6-7 ਹਜ਼ਾਰ ਦੀ ਪੱਠ ਖਰੀਦਦੇ ਆ, 8000 8.5 ਦੀ ਵੇਚੋ, ਇਸ ਤੋਂ ਵੱਧ ਨਾ ਵੇਚੋ।
ਹਾਂ, ਠੀਕ ਹੈ।
ਕਹਿੰਦੇ ਖਾਨ ਸਾਹਿਬ ਬਹੁਤ ਆ। ਮੈਂ ਕਿਹਾ ਹਾਂ ਬਹੁਤ ਆ, ਥੋੜਾ ਖਾ ਲਓ, ਬਹੁਤ ਆ।
ਹਾਂ, ਜ਼ਿਆਦਾ ਖਾ ਲਓ।
ਹਾਂ।
ਠੀਕ ਹੈ। ਹਾਂ ਸਿੰਦਾ ਜੀ, ਤੁਸੀਂ ਰਹਿ ਗਏ, ਤੁਸੀਂ ਕਿਆ ਕਹਿੰਦੇ ਹੋਗੇ ਫਿਰ? ਕਿੰਨੇ ਨਗ ਰੱਖ ਲਏ ਫਿਰ?
ਆਪਣੇ ਕੋਲੇ ਥੋੜੇ ਨਗ ਜੀ, 11 ਨਗ।
ਕਦੋਂ ਕਰ ਲੈਣੇ ਨੇ ਫਿਰ ਖਾਸੇ?
ਕਰ ਲਾਂਗੇ 6 ਮਹੀਨਿਆਂ ਚ।
ਕਰਨੇ ਨੇ ਕਿ 20-25 ਤੋਂ ਵੱਧ ਕਰਨੇ ਆ?
50 ਤੋਂ ਟਪਾ ਲਾਂਗੇ।
ਅੱਛਾ, ਤੁਸੀਂ ਤਾਂ ਨਹੀਂ ਹਲੇ ਵੇਚਿਆ ਫਿਰ ਕੋਈ?
ਇਹ ਅਜੇ ਵੇਚਿਆ ਨਹੀਂ, ਇਹਨਾਂ ਨੇ ਵਿਕਾਉਣਾ।
ਅੱਛਾ,
ਅਜੇ ਤਾਂ ਸਮਝ ਲਓ 10 ਦਿਨ 15 ਕੁ ਦਿਨ ਹੋਏ ਆ ਇਹਨਾਂ ਨੂੰ,
ਇਹਦੇ ਅੰਡਰ ਹੀ ਆ।
ਹਾਂ,
ਹਾਂ, ਮਹੀਨਾ ਹੋ ਗਿਆ।
ਹਾਂ, ਨਾਲ ਜੁੜਿਆ ਨੂੰ। ਹਾਂ, ਮਹੀਨਾ ਸਮਝ ਲਓ ਮਹੀਨਾ ਕੁ ਹੋ ਗਿਆ।
ਗੱਲ ਇਹੀ ਆ।
ਬਕਰੀਦ ਦੇ ਥੋੜ੍ਹਾ ਜਿਹਾ ਪਹਿਲਾਂ ਕੇ ਜੁੜੇ ਸੀ, ਕਿਉਂਕਿ ਬਕਰੀਦ ਦੀ ਮਸ਼ਗੂਲੀ 'ਚ ਟਾਈਮ ਦਾ ਨਹੀਂ ਪਤਾ, ਘੱਟੋ ਘੱਟ 20-25 ਦਿਨ ਹੋ ਗਏ ਇਹਨਾਂ ਨੂੰ।
ਹੂੰ ਹੂੰ
ਇਹ ਕੀ ਹੋਊਗਾ, ਹਜੇ ਤਾਂ ਪਹਿਲਾਂ ਪਹਿਲਾਂ ਬਿਲਕੁਲ ਛੋਟੀਆਂ ਪੱਠਾਂ ਪਾਈਆਂ ਹੀ ਹਜੇ, ਉਹਨਾਂ ਵਿੱਚ ਬਿਲਕੁਲ ਐਂ ਸਾਫ਼ ਕਹਿ ਕੇ ਦਿੱਤਾ ਵੀ ਇਹ ਪੱਠਾਂ ਆਪਾਂ ਹਜੇ ਵੇਚਣੀਆਂ ਨਹੀਂ।
ਹੂੰ
ਉਹ ਤੋਂ ਬਾਅਦ ਜਿਹੜਾ ਮਾਲ ਆਊਗਾ ਉਹ ਆਪਾਂ ਸੇਲ ਪਰਚੇਜ ਵੇਲੇ ਐਨੀ ਟਾਈਮ 10-15 ਪਸ਼ੂ ਤਾਂ ਬਈ ਰੱਖਣੇ ਪੈਣੇ ਆ।
ਸਹੀ ਗੱਲ।
2-2.5 ਲੱਖ ਰੁਪਏ ਦਾ ਮਾਲ ਆਪਣੇ ਫਾਰਮ ਦੇ ਵਿੱਚ ਹੋਣਾ ਚਾਹੀਦਾ। ਉਸ ਤੋਂ ਇਲਾਵਾ ਅਗਰ ਆਪਾਂ ਸੇਲ ਪਰਚੇਜ ਕਰਨੀ, ਉਹ ਅਲੱਗ ਪਾਉਣਾ ਪੈਣਾ। ਹੁਣ ਸਾਡੇ ਘੱਟੋ ਘੱਟ ਮੇਰੇ ਫਾਰਮ ਦੇ ਵਿੱਚ ਖੁਦ 17, ਹਾਂ, 16-17 ਲੱਖ ਦਾ ਫੇਰ ਨਾ ਨਾ ਸਾਰਾ ਨਹੀਂ, ਕੁਝ ਬੱਕਰੀਆਂ ਜਿਹੜੀਆਂ ਘਰੇ ਟਿਕਾਉਣ ਨੂੰ ਆਪਣੇ ਕੋਲ ਹੋਣੀਆਂ ਚਾਹੀਦੀਆਂ।
ਠੀਕ ਹੈ, ਯਾਨੀ ਕਿ ਉਹ ਅੱਡ ਹੋਊਗਾ ਮਾਲ ਸਾਰਾ, ਸੇਲ ਪਰਚੇਜ ਵਾਲਾ ਨਹੀਂ ਹੋਊ। ਹੂੰ
10-15 ਬੱਕਰੀਆਂ ਜਿਹੜੀਆਂ ਆਪਾਂ ਘਰੇ ਰੱਖਣੀਆਂ, ਦੋ ਦੋ ਢਾਈ, ਐ ਨਹੀਂ ਕਿ ਉਹ 50-50 60-60 ਹਜ਼ਾਰ ਦੀਆਂ, ਉਹ 25 ਤੋਂ 30 ਦੇ ਵਿੱਚ ਬੱਕਰੀਆਂ ਚੰਗੀਆਂ ਟਿਕਾ ਕੇ ਰੱਖੋ, ਉਹਨਾਂ ਦੇ ਬੱਚੇ ਪਾਲੋ, ਆਪਦੀ ਘਰ ਦੀ ਬਲੱਡ ਲਾਈਨ ਤਿਆਰ ਕਰੋ।
ਠੀਕ ਹੈ।
ਪਰ ਨਾਲ ਨਾਲ ਸੇਲ ਪਰਚੇਜ ਕੋਈ ਬੰਦਾ ਆਉਂਦਾ ਵਾ, ਉਹਨੂੰ ਦੱਸੋ ਵੀ ਐਂ ਜਾਣਕਾਰੀ ਦਿਓ, ਨਾਲ ਨਾਲ ਨਵੇਂ ਨਵੇਂ ਬੰਦੇ ਉੱਠਦੇ ਆ ਰਹਿਣ।
ਸਹੀ ਗੱਲ ਆ। ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਦਾ। ਕਰ ਦਿਆਂਗੇ ਆਪਾਂ। ਵੀਡੀਓ ਕਿਵੇਂ ਲੱਗੀ, ਰਾਏ ਸਲਾਹ ਜ਼ਰੂਰ ਦਿਆ ਕਰੋ। ਧੰਨਵਾਦ।